ਸਤਨਾਮ।
ਸ੍ਰੀ
ਵਾਹਿਗੁਰੂ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ। ਸ੍ਰੀ ਵਾਹਿਗੁਰੂ।
ਸੋਰਠ
ਸਤਨਾਮ। ਸ੍ਰੀ
ਮਹੱਲਾ ਤੀਜਾ।
ਵਾਹਿਗੁਰੂ।
ਘਰ ਪਹਿਲਾ ਤੁਕੀ ਇਕ ਓੰਕਾਰ
ਸਤਨਾਮ। ਸ੍ਰੀ ਵਾਹਿਗੁਰੂ।
ਸਤਿਗੁਰ ਪ੍ਰਸਾਦ।
ਸਤਨਾਮ। ਸ੍ਰੀ ਵਾਹਿਗੁਰੂ।
ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ,
ਸਤਨਾਮ। ਸ੍ਰੀ ਵਾਹਿਗੁਰੂ।
ਧੁਰ ਤੋਂ ਰੱਖਦਾ ਆਇਆ।
ਸਤਨਾਮ।
ਪ੍ਰਹਿਲਾਦ ਜਨ ਤੁਧ ਰਾਖ ਲਏ ਹਰ ਜੀਉ,
ਸ੍ਰੀ ਵਾਹਿਗੁਰੂ।
ਹਰਨਾਖਸ਼ ਮਾਰ ਪਚਾਇਆ।
ਸਤਨਾਮ। ਸ੍ਰੀ ਵਾਹਿਗੁਰੂ।
ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੋਂ ਰੱਖਦਾ ਆਇਆ।
ਸਤਨਾਮ। ਸ੍ਰੀ ਵਾਹਿਗੁਰੂ। ਸਤਨਾਮ।
ਪ੍ਰਹਿਲਾਦ ਜਨ ਤੁਧ ਰਾਖ ਲਏ ਹਰ ਜੀਉ,
ਸ੍ਰੀ ਵਾਹਿਗੁਰੂ।
ਹਰਨਾਖਸ਼ ਮਾਰ ਪਚਾਇਆ।
ਸਤਨਾਮ। ਸ੍ਰੀ ਵਾਹਿਗੁਰੂ।
ਗੁਰਮੁਖਾਂ ਨੂੰ ਪ੍ਰਤੀਤ ਹੈ ਹਰ ਜੀਉ,
ਸਤਨਾਮ।
ਮਨਮੁਖ ਭਰਮ ਭੁਲਾਇਆ।
ਸ੍ਰੀ ਵਾਹਿਗੁਰੂ।
ਹਰ ਜੀ
ਸਤਨਾਮ।
ਇਹ ਤੇਰੀ ਵਡਿਆਈ,
ਸ੍ਰੀ ਵਾਹਿਗੁਰੂ।
ਭਗਤਾਂ ਕੀ ਪੈਜ ਰਖ ਤੂੰ ਸੁਆਮੀ।
ਸਤਨਾਮ।
ਸ਼੍ਰੀ
ਭਗਤ ਤੇਰੀ ਸਰਣਾਈ।
ਵਾਹਿਗੁਰੂ। ਸਤਨਾਮ
ਰਹਾਉ।
ਸ਼੍ਰੀ ਵਾਹਿਗੁਰੂ।
ਭਗਤਾਂ ਨੂੰ ਜਮ ਜੋਹਿ ਨ ਸਾਕੈ,
ਸਤਨਾਮ
ਕਾਲ ਨ ਨੇੜੈ ਜਾਈ।
ਸ਼੍ਰੀ ਵਾਹਿਗੁਰੂ।
ਕੇਵਲ ਰਾਮ ਨਾਮ ਮਨ ਵਸਿਆ,
ਸਤਨਾਮ
ਨਾਮੇ ਹੀ ਮੁਕਤ ਪਾਈ।
ਸ਼੍ਰੀ ਵਾਹਿਗੁਰੂ।
ਰਿੱਧ ਸਿੱਧ ਸਭ ਭਗਤਾਂ ਚਰਨੀ ਲਾਗੀ, ਗੁਰ ਕੈ ਸਹਿਜ ਸੁਭਾਈ।
ਸਤਨਾਮ ਸ਼੍ਰੀ ਵਾਹਿਗੁਰੂ। ਸਤਨਾਮ
ਮਨ ਮੁਖਾਂ ਨੂੰ ਪਰਤੀਤ ਨ ਆਵੀ, ਅੰਤਰ ਲੋਭ ਸੁਆਉ।
ਸ਼੍ਰੀ ਵਾਹਿਗੁਰੂ। ਸਤਨਾਮ
ਗੁਰਮੁਖ ਹਿਰਦੈ ਸ਼ਬਦ ਨਾ ਭੇਦਿਓ,
ਸ਼੍ਰੀ ਵਾਹਿਗੁਰੂ।
ਹਰ ਨਾਮ ਨ ਲਾਗਾ ਭਾਉ।
ਸਤਨਾਮ
ਕੂੜ ਕਪਟ ਪਾਜ ਲਹਿ ਜਾਸੀ, ਮਨਮੁਖ ਫੀਕਾ ਅਲਾਉ।
ਸ਼੍ਰੀ ਵਾਹਿਗੁਰੂ। ਸਤਨਾਮ ਸ਼੍ਰੀ
ਭਗਤਾਂ ਵਿੱਚ ਆਪ ਵਰਤਦਾ ਪ੍ਰਭ ਜੀ,
ਵਾਹਿਗੁਰੂ। ਸਤਨਾਮ
ਭਗਤੀ ਹੂ ਤੂੰ ਜਾਤਾ।
ਸ਼੍ਰੀ ਵਾਹਿਗੁਰੂ।
ਮਾਇਆ ਮੋਹ ਸਭ ਲੋਕ ਹੈ ਤੇਰੀ,
ਸਤਨਾਮ
ਤੂੰ ਏਕੋ ਪੁਰਖ ਵਿਧਾਤਾ।
ਸ਼੍ਰੀ ਵਾਹਿਗੁਰੂ।
ਹਉਮੈ ਮਾਰ ਮਨਸਾ ਮਨੇ ਸਮਾਣੀ, ਗੁਰ ਕੈ ਸ਼ਬਦ ਪਛਾਤਾ।
ਸਤਨਾਮ ਸ਼੍ਰੀ ਵਾਹਿਗੁਰੂ। ਸਤਨਾਮ
ਅਚਿੰਤ ਕੰਮ ਕਰਹਿ ਪ੍ਰਭ ਤਿਨ ਕੇ, ਜਿਨ ਹਰ ਕਾ ਨਾਮ ਪਿਆਰਾ।
ਸ਼੍ਰੀ ਵਾਹਿਗੁਰੂ। ਸਤਨਾਮ
ਗੁਰ ਪ੍ਰਸਾਦ ਸਦਾ ਮਨ ਵਸਿਆ,
ਸ਼੍ਰੀ
ਸਭ ਕਾਜ ਸਵਾਰਨ ਹਾਰਾ।
ਸਤਨਾਮ।
ਓਨਾ ਕੀ ਰੀਸ ਕਰੇ ਸੋ ਨਿਪੁੱਚੈ, ਜਿਨ ਹਰ ਪ੍ਰਭ ਹੈ ਰਖਵਾਰਾ।
ਸ਼੍ਰੀ ਵਾਹਿਗੁਰੂ। ਸਤਨਾਮ। ਸ਼੍ਰੀ ਵਾਹਿਗੁਰੂ।
ਬਿਨ ਸਤਿਗੁਰ ਸੇਵੇ ਕਿਨੈ ਨ ਪਾਇਆ, ਮਨਮੁਖ ਭੌਕ ਮੋਏ ਬਿਲ ਲਾਈ।
ਸਤਨਾਮ। ਸ਼੍ਰੀ ਵਾਹਿਗੁਰੂ।
ਆਵਹਿ ਜਾਵਹਿ ਠੌਰ ਨ ਪਾਵਹਿ,
ਸਤਨਾਮ।
ਦੁਖ ਮਹਿ ਦੁਖ ਸਮਾਈ।
ਸ਼੍ਰੀ ਵਾਹਿਗੁਰੂ।
ਗੁਰਮੁਖ ਹੋਵੈ ਸੋ ਅੰਮ੍ਰਿਤ ਪੀਵੈ,
ਸਤਨਾਮ।
ਸਹਜੇ ਸਾਚ ਸਮਾਈ।
ਸ਼੍ਰੀ ਵਾਹਿਗੁਰੂ।
ਬਿਨ ਸਤਿਗੁਰ ਸੇਵੇ ਜਨਮ ਨ ਛੋਡੈ,
ਸਤਨਾਮ।
ਜੇ ਅਨੇਕ ਕਰਮ ਕਰੈ ਅਧਿਕਾਈ।
ਸ਼੍ਰੀ ਵਾਹਿਗੁਰੂ।
ਵੇਦ ਪੜ੍ਹੇ ਤੈ ਵਾਦ ਵਖਾਣ ਹੈ,
ਸਤਨਾਮ। ਸ਼੍ਰੀ
ਬਿਨ ਹਰ ਪਤ ਗਵਾਈ।
ਵਾਹਿਗੁਰੂ।
ਸੱਚਾ ਸਤਿਗੁਰ ਸਾਚੀ ਜਿਸ ਬਾਣੀ,
ਸਤਨਾਮ। ਸ਼੍ਰੀ
ਭਜ ਛੂਟਹਿ ਗੁਰ ਸਰਣਾਈ।
ਵਾਹਿਗੁਰੂ।
ਜਿਨ ਹਰ ਮਨ ਵਸਿਆ ਸੇ ਦਰ ਸਾਚੇ,
ਸਤਨਾਮ। ਸ਼੍ਰੀ
ਦਰ ਸਾਚੈ ਸਚਿਆਰਾ।
ਵਾਹਿਗੁਰੂ। ਸਤਨਾਮ।
ਉਹਨਾਂ ਦੀ ਸੋਭਾ ਜੁਗ ਜੁਗ ਹੋਈ,
ਸ਼੍ਰੀ
ਕੋਈ ਨ ਮੇਟਣ ਹਾਰਾ।
ਵਾਹਿਗੁਰੂ। ਸਤਨਾਮ।
ਨਾਨਕ ਤਿਨ ਕੈ ਸਦ ਬਲਿਹਾਰੈ, ਜਿਨ ਹਰ ਰਾਖਿਆ ਉਰ ਧਾਰਾ।
ਸ਼੍ਰੀ ਵਾਹਿਗੁਰੂ। ਸਤਨਾਮ।
ਜਿਨ ਹਰ ਮਨ ਵਸਿਆ ਸੇ ਦਰ ਸਾਚੇ,
ਸ਼੍ਰੀ ਵਾਹਿਗੁਰੂ।
ਦਰ ਸਾਚੈ ਸਚਿਆਰਾ।
ਸਤਨਾਮ। ਸ਼੍ਰੀ
ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨ ਮੇਟਣ ਹਾਰਾ।
ਵਾਹਿਗੁਰੂ। ਸਤਨਾਮ। ਸ਼੍ਰੀ
ਨਾਨਕ ਤਿਨ ਕੈ ਸਦ ਬਲਿਹਾਰੈ,
ਸਤਨਾਮ
ਜਿਨ ਹਰ ਰਾਖਿਆ ਉਰ ਧਾਰਾ।
ਸ਼੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ਼੍ਰੀ ਵਾਹਿਗੁਰੂ। ਸਤਨਾਮ
ਸੋਰਠ ਮਹੱਲਾ ਤੀਜਾ, ਘਰ ਪਹਿਲਾ ਤੇਤੁਕੀ।
ਸ਼੍ਰੀ ਵਾਹਿਗੁਰੂ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸਤਨਾਮ ਸ਼੍ਰੀ
ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ,
ਵਾਹਿਗੁਰੂ। ਸਤਨਾਮ
ਧੁਰ ਤੋਂ ਰੱਖਦਾ ਆਇਆ।
ਸ਼੍ਰੀ
ਪ੍ਰਹਿਲਾਦ ਜਨ ਤੁਧ ਰਾਖ ਲਏ ਹਰ ਜੀਉ, ਹਰਨਾਖਸ਼ ਮਾਰ ਪਚਾਇਆ।
ਵਾਹਿਗੁਰੂ। ਸਤਨਾਮ ਸ਼੍ਰੀ।